ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਪਿਛਲੇ ਬੀਤੇ ਸੋਮਵਾਰ ਨੂੰ Supreme Court ਆਫ India ਦੇ Chief Justice of India B R Gavai ਦੇ ਉੱਪਰ ਇੱਕ ਵਕੀਲ ਵੱਲੋਂ ਜੁੱਤੀ ਸੁੱਟਣ ਦੀ ਗੱਲ ਸਾਹਮਣੇ ਆਈ। ਉਸ ਤੋਂ ਬਾਅਦ ਕਾਫੀ ਦਿਨ ਇਹ ਮਾਮਲਾ ਵੱਡਾ ਮੁੱਦਾ ਬਣਿਆ। ਕੱਲ ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਖ-ਵੱਖ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਖਿਲਾਫ ਸੌ ਤੋਂ ਵੱਧ ਪਰਚੇ ਦਰਜ ਕੀਤੇ ਗਏ। ਜਾਣਕਾਰੀ ਮੁਤਾਬਕ ਪੰਜਾਬ ਦੇ ਵਿੱਚ ਉਹਨਾਂ ਸੋਸ਼ਲ ਪਲੇਟਫਾਰਮਾਂ ਦੇ ਉੱਪਰ, ਚਾਹੇ ਉਹ YouTube ਤੇ ਸੀ ਤੇ ਚਾਹੇ ਉਹ Facebook ਤੇ ਸੀ, ਜਿਹੜੇ ਇਸ ਮਾਮਲੇ ਨੂੰ ਜ਼ਿਆਦਾ ਤੁਲ ਦੇ ਰਹੇ ਸੀ, ਜਿਹੜੇ ਇਸ ਮਾਮਲੇ ਦੇ ਖਿਲਾਫ, ਕਿਉਂਕਿ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਇਹ ਮਾਮਲਾ ਕੇਂਦਰ ਸਰਕਾਰ ਭਾਰਤੀ ਜਨਤਾ ਪਾਰਟੀ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਸੀ। ਬਹੁਤ ਸਾਰੇ ਸੋਸ਼ਲ ਮੀਡੀਆ, ਸੋਸ਼ਲ ਪਲੇਟਫਾਰਮਾਂ ਤੇ ਇਹ ਵੀ ਗੱਲ ਸਾਹਮਣੇ ਆਈ, ਇਹ ਵੀ ਜਾਣਕਾਰੀ ਲੋਕਾਂ ਦੇ ਸਾਹਮਣੇ ਆਈ ਕਿ ਇਸ ਮਾਮਲੇ ਨੂੰ ਲੈ ਕੇ ਬੀਜੇਪੀ ਜਾਣਬੁੱਝ ਕੇ ਤੁਲ ਦੇ ਰਹੀ ਹੈ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਬੀਜੇਪੀ ਦੇ ਜਿਹੜੇ IT cell ਹੈ, ਉਹਨਾਂ IT cell ਇਸ ਮਾਮਲੇ ਨੂੰ ਤੁਲ ਦੇ ਰਹੇ ਹੈ, ਅਪਮਾਨਜਨਕ ਟਿੱਪਣੀਆਂ ਕਰ ਰਹੇ ਨੇ, ਖਾਸ ਕਰਕੇ ਦਲਿਤ ਭਾਈਚਾਰੇ ਦੇ ਖਿਲਾਫ। ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਬੀਜੇਪੀ ਜਾਣਬੁੱਝ ਕੇ ਦਲਿਤ ਭਾਈਚਾਰੇ ਨੂੰ ਅਪਮਾਨਿਤ ਕਰ ਰਹੀ ਹੈ। ਸੋ ਇਸ ਕਰਕੇ ਇਹ ਮਾਮਲਾ ਬੀਜੇਪੀ ਦਾ ਖੁਦ ਦਾ ਪੈਦਾ ਕੀਤਾ ਹੋਇਆ। ਸੋ ਹੁਣ ਜੁੱਤੀ ਕਿਉਂ ਸੁੱਟੀ, ਕਾਰਨ ਕੀ ਰਿਹਾ? ਸੋ ਕੁਝ ਮਾਹਿਰ ਦੱਸਦੇ ਨੇ ਕਿ ਘਟਨਾ ਇਸ ਕਰਕੇ ਵਾਪਰੀ ਕਿ ਪਿਛਲੇ ਕੁਝ ਸਮੇਂ ਪਹਿਲਾਂ ਇੱਕ ਕੇਸ ਦੇ ਵਿੱਚ ਜੋ ਕਿਸੇ ਮੰਦਰ ਨਾਲ ਸੰਬੰਧਿਤ ਸੀ, ਸੋ ਉਹ ਪਟੀਸ਼ਨ ਖਾਰਜ ਕਰ ਦਿੱਤੀ ਗਈ, ਇਸ ਕਰਕੇ ਇਹ ਰੋਸ ਪਾਇਆ ਗਿਆ। ਸੋ ਇਹ ਵੀ ਦੱਸਿਆ ਗਿਆ ਕਿ ਜਦੋਂ ਜਿਸ ਵਕੀਲ ਨੇ ਜੁੱਤੀ ਸੁੱਟੀ, ਉਸਨੇ ਪਹਿਲਾਂ ਅਦਾਲਤ ਦੇ ਅੰਦਰ ਜਾ ਕੇ ਜੁੱਤੀ ਸੁੱਟਣ ਦੀ ਘਟਨਾ ਨੂੰ ਅੰਜਾਮ ਦਿੱਤਾ, ਉਸ ਤੋਂ ਬਾਅਦ ਨਾਅਰੇਬਾਜ਼ੀ ਕੀਤੀ ਔਰ ਉਹਨੇ ਇਹ ਵੀ ਕਿਹਾ, ਅੰਦਰ ਜਾ ਕੇ ਜ਼ੋਰ-ਜ਼ੋਰ ਦੀ ਉਹਨੇ ਚੀਕ ਚਿਕਾਰਾ ਪਾਇਆ ਤੇ ਉਹਨੇ ਕਿਹਾ ਕਿ ਹਿੰਦੁਸਤਾਨ ਸਨਾਤਨ ਧਰਮ ਦਾ ਅਪਮਾਨ ਬਰਦਾਸ਼ਤ ਨਹੀਂ ਕਰੇਗਾ। ਸੋ ਇਸ ਕਰਕੇ ਇਸ ਮਾਮਲੇ ਨੂੰ ਦੇਖਿਆ ਜਾ ਰਿਹਾ ਕਿ ਜੋ ਉਸ ਮੰਦਰ ਦੇ ਮਾਮਲੇ ਨੂੰ ਲੈ ਕੇ ਜਿਹੜੀ ਪਟੀਸ਼ਨ ਖਾਰਜ ਕੀਤੀ ਹੈ, ਤਾਂ ਇਸ ਕਰਕੇ ਇਹ ਰੋਸ ਸੀ, ਰੋਸ ਵਜੋਂ ਜੁੱਤੀ ਸੁੱਟੀ ਗਈ। ਸੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੇ ਸੌ ਤੋਂ ਵੱਧ ਪਰਚੇ ਦਰਜ ਕੀਤੇ ਕੱਲ।
ਸੋ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ, ਆਮ ਆਦਮੀ ਪਾਰਟੀ ਕਹਿਣਾ ਕੀ ਚਾਹੁੰਦੀ ਹੈ ਇਸ ਮਾਮਲੇ ਨੂੰ ਲੈ ਕੇ, ਇੱਕ ਵਾਰ ਉਸ ਤੇ ਨਜ਼ਰ ਮਾਰਦੇ।
ਦੇਖੋ, ਗੱਲ ਇਹ ਹੈ ਜੀ, ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਕੀਤੀ ਜਾ ਰਹੀ ਹੈ। ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਉਦੋਂ ਦਾ ਦਲਿਤਾਂ ਨਾਲ ਵੱਧ ਤਸ਼ੱਦਦ ਜਿਹੜਾ ਹੋ ਰਿਹਾ, ਉਹਦੀ ਮਿਸਾਲ ਤੁਹਾਡੇ ਸਾਹਮਣੇ ਹੈ ਕਿ ਸਾਡੇ ਦੇਸ਼ ਦਾ Supreme Court ਦਾ ਜਿਹੜੇ ਚੀਫ ਜਸਟਿਸ ਹੈ, ਉਹਨੂੰ ਇਹ ਲੋਕ ਜਿਹੜੇ ਆ, ਜਿਹੜਾ ਰਕੇਸ਼ ਕਿਸ਼ੋਰ, ਜਿਹੜਾ ਇਕਹੱਤਰ ਸਾਲ ਦਾ ਆਦਮੀ ਹੈ, ਉਹ ਵਕੀਲ, ਔਰ ਜਿਹੜਾ ਜੁੱਤੀਆਂ ਵਿਖਾ ਰਿਹਾ। ਕੀ ਇਹ ਮੰਦਭਾਗੀ ਘਟਨਾ ਨਹੀਂ ਕਿ ਜਿਹੜੀ ਇੱਕ ਸ਼ਡਿਊਲ ਕਾਸਟ ਜਿਹੜਾ ਉਹ Supreme Court ਦਾ ਜਿਹੜਾ ਉਹ ਜੱਜ ਬਣ ਗਿਆ? ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਇਹ, ਕਿਉਂਕਿ ਇਹ ਰਾਮ ਰਾਜ ਚਾਹੁੰਦੇ ਨੇ, ਜਿਹੜਾ ਕਿ ਮਨੂ ਸਿਮਰਤੀ ਜਿਹੜੀ ਹੈ, ਕਿਉਂਕਿ ਸਾਡੇ ਦੇਸ਼ 'ਚ ਜਿਹੜਾ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ, ਉਹ ਮਨੂ ਸਿਮਰਤੀ ਸੀ। ਮਨੂ ਸਿਮਰਤੀ ਜਿਹੜੀ ਹੈ, ਉਹ ਜਿਹੜੇ ਸ਼ਡਿਊਲ ਕਾਸਟਾਂ ਨੂੰ ਸਭ ਤੋਂ ਪਿੱਛੇ ਦਾ ਮੰਨਦੀ ਹੈ, ਕਿਉਂਕਿ ਜਾਤੀਵਾਦ ਨੂੰ ਬੜਾਵਾ ਸੀਗਾ। ਜਦੋਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਸੰਵਿਧਾਨ ਜਿਹੜਾ ਉਹ ਬਣਾਇਆ, ਉਹ ਦੇਸ਼ 'ਚ ਲਾਗੂ ਕਰਕੇ ਸਾਰਾ ਇਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਪਰ ਜਿਹੜਾ ਇਹਨਾਂ ਨੂੰ ਇਹ ਗੱਲ ਨੂੰ ਗਵਾਈ ਨਹੀਂ, ਇਹ ਚਾਹੁੰਦੇ ਨੇ ਕਿ ਜਿਹੜਾ ਸੰਵਿਧਾਨ ਨੂੰ ਖਤਮ ਕਰਕੇ ਤੇ ਜਿਹੜਾ ਮਨੂ ਸਿਮਰਤੀ ਨੂੰ ਲਾਗੂ ਕੀਤਾ ਜਾਵੇ, ਜਿਹੜਾ ਕਿ ਇਹ ਜਿਹੜੇ ਐਸਸੀ ਸਮਾਜ ਹੈ, ਇਹ ਕਦੀ ਵੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਅੱਜ ਕੇਂਦਰ ਸਰਕਾਰ ਦਾ, ਬੀਜੇਪੀ ਸਰਕਾਰ ਦਾ ਜਿਹੜਾ ਉਹ ਪੁਤਲਾ ਸਾੜ ਰਿਹਾ ਔਰ ਇਹਨੂੰ ਚੇਤਾਵਨੀ ਦਿੰਦੇ ਆ ਕਿ ਜਿਹੜੀਆਂ ਤੂੰ ਅੱਗੇ ਵੋਟਾਂ ਚੋਰੀ ਕਰਕੇ ਨਾ ਤੀਸਰੀ ਵਾਰ ਸਰਕਾਰ ਬਣਾ ਲਈਏ ਨਾ, ਹੁਣ ਜਿਹੜੇ ਲੋਕ ਨੇ ਸ਼ਡਿਊਲ ਕਾਸਟ, ਉਹ ਪੂਰੇ ਜਿਹੜੇ ਆ ਉਹ ਧਿਆਨ ਰੱਖ ਰਹੇ ਆ ਤੇ ਜਿਹੜਾ ਅਗਲਾ ਇਲੈਕਸ਼ਨ ਹੈ, ਉਹ ਬੀਜੇਪੀ ਨੂੰ ਉਹ ਚਲਦਾ ਕਰਨ।
ਇਹਨੂੰ ਅੱਗੇ ਵੀ ਵਧਾਓਗੇ ਧਰਨੇ ਪ੍ਰਦਰਸ਼ਨ ਜਿਸ ਤਰ੍ਹਾਂ ਦਲਿਤ ਸਮਾਜ ਤੇ ਕੀਤਾ ਜਾ ਰਿਹਾ?
ਦੇਖੋ ਜੀ, ਅੱਜ ਸਾਡੇ ਸਿਰਫ ਅੰਮ੍ਰਿਤਸਰ ਦੀ ਗੱਲ ਨਹੀਂ ਕਰ ਰਿਹਾ, ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਆਪਣਾ ਆਮ ਆਦਮੀ ਪਾਰਟੀ ਹੈ, ਉਹ ਪ੍ਰਦਰਸ਼ਨ ਕਰ ਰਹੀ ਹੈ।
ਕਿਸ ਤਰ੍ਹਾਂ ਛੇ ਤਰੀਕ ਨੂੰ ਭਾਰਤੀ ਜਨਤਾ ਪਾਰਟੀ ਜਿਹੜੀ ਨਫ਼ਰਤ ਜਿਹੜੀ ਫੈਲਾਈ ਆ, ਉਹਦਾ ਸਿੱਟਾ ਸਾਹਮਣੇ ਆਇਆ, ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੋਸ਼ਲ ਮੀਡੀਆ, ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਪਦੇ ਉਹਨਾਂ ਦੇ ਕੰਮ ਕਰਨ ਵਾਲੇ ਹਥਿਆਰ ਨੇਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ ਹਥਿਆਰ ਨੇਗੇ, ਕਿਉਂਕਿ ਆਪਣੀ ਪਾਰਟੀ ਦੇ ਕੁਝ ਉਹਨਾਂ ਨੇ IT ਦੇ ਵਿੰਗ ਸਥਾਪਿਤ ਕੀਤੇ ਹੋਏ ਨੇਗੇ, ਜਿੱਥੇ ਉਹ ਸ਼ਡਿਊਲ ਕਾਸਟ ਦੇ ਅਗੇਂਸਟ, ਜਿੱਥੇ ਉਹ ਸ਼ਡਿਊਲ ਟ੍ਰਾਈਬ ਦੇ ਅਗੇਂਸਟ ਨਫ਼ਰਤ ਭਰੇ ਕੰਟੈਂਟ ਜਿਹੜੇ ਚਲਾਉਂਦੇ ਨੇਗੇ। ਉਹਦਾ ਰਿਜ਼ਲਟ ਸਾਨੂੰ ਦੇਖਣ ਨੂੰ ਮਿਲਿਆ ਛੇ ਤਾਰੀਖ ਨੂੰ, ਜਦੋਂ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦਿੱਤੇ ਸੰਵਿਧਾਨਿਕ ਹੱਕ ਦੇ ਤਹਿਤ, ਇੱਕ ਮਿਲੇ ਮੌਲਿਕ ਅਧਿਕਾਰ ਦੇ ਤਹਿਤ ਗਵਈ ਸਾਹਿਬ ਨੇ ਪੜ੍ਹ ਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ।
ਸਰ ਸਰਵਉੱਚ ਅਹੁਦੇ ਤੇ ਪਹੁੰਚੇ ਔਰ ਦੇਸ਼ ਦੇ, ਮੈਂ ਸਮਝਦਾ, ਚੀਫ ਜਸਟਿਸ ਬਣੇ। ਅੱਜ ਇੱਕ ਬਣੇ ਚੀਫ ਜਸਟਿਸ ਸਾਹਿਬ ਨੂੰ ਕਿਸ ਤਰ੍ਹਾਂ ਟਾਰਗੇਟ ਕੀਤਾ ਗਿਆ, ਇਹ ਤਾਂ ਹੀ ਹੋ ਸਕਿਆ ਜੇ ਭਾਰਤੀ ਜਨਤਾ ਪਾਰਟੀ ਦੇ ਪਹਿਲਾਂ ਨਫ਼ਰਤ ਫੈਲਾਈ। ਸੋ ਬੀ ਆਰ ਗਵਈ ਜੀ ਦੇ ਉੱਪਰ ਬੀ ਆਰ ਗਵਈ ਜੀ ਦੇ ਉੱਤੇ ਹਮਲਾ ਕੱਲਾ ਉਹਨਾਂ ਉੱਤੇ ਹਮਲਾ ਨਹੀਂ ਹੈਗਾ, ਇਹ ਇੱਕ ਇੰਸਟੀਟਿਊਸ਼ਨ ਦੇ ਉੱਤੇ ਹਮਲਾ ਗਾ। ਇਹ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਵਾਏ ਦੁਆਰਾ ਬਣਾਏ ਸੰਵਿਧਾਨ ਦੇ ਉੱਤੇ ਹਮਲਾ ਗਾ। ਇਹ ਲੱਖਾਂ ਕਰੋੜਾਂ ਦਲਿਤ ਲੋਕਾਂ ਦੀ ਆਤਮਾ ਉੱਤੇ ਹਮਲਾ ਗਾ। ਇਹ ਭਾਰਤੀ ਜਨਤਾ ਪਾਰਟੀ ਦੇ ਰਾਜ ਵਿੱਚ ਹੀ ਪੋਸੀਬਲ ਹੋਇਆ। ਕਿਉਂ? ਕਿਉਂਕਿ ਭਾਰਤੀ ਜਨਤਾ ਪਾਰਟੀ ਲਗਾਤਾਰ ਦੇਸ਼ ਦੇ ਅੰਦਰ ਨਫ਼ਰਤ ਫੈਲਾ ਰਹੀ ਆ, ਕਦੇ ਘੱਟ ਗਿਣਤੀਆਂ ਦੇ ਖਿਲਾਫ, ਕਦੇ ਦਲਿਤਾਂ ਦੇ ਖਿਲਾਫ। ਮੈਂ ਸਮਝਦਾਗਾ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੀ ਆ। ਇਹੀ ਕਾਰਨ ਆ ਕਿ ਉਹਨਾਂ ਨੇ ਛੇ ਤਰੀਕ ਨੂੰ ਦਿਨ ਦਿਹਾੜੇ ਦਿਨ ਦਿਹਾੜੇ ਜਦੋਂ ਅਦਾਲਤ ਦੀ ਕਾਰਵਾਈ ਚੱਲ ਰਹੀ ਆ, ਜਦੋਂ ਕੇਸਾਂ ਦੀ ਸੁਣਵਾਈ ਹੋ ਰਹੀ ਆ, ਔਰ ਉਸ ਸਮੇਂ ਹਮਲਾ ਹੋਇਆ ਔਰ ਸਾਰੇ ਕੁਝ ਨੂੰ, ਉਸ ਹਮਲੇ ਨੂੰ ਜਿਹੜਾ, ਉਸ ਅਤਿਆਚਾਰ ਨੂੰ ਪੂਰੀ ਦੁਨੀਆ ਨੇ ਦੇਖਿਆ, ਪਰ ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਚੁੱਪ ਨੇ। ਔਰ ਉਸ ਤੋਂ ਬਿਨਾਂ, ਠੀਕ ਆ, ਭਾਰਤੀ ਜਨਤਾ ਪਾਰਟੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਅਧੀਨ ਦੇਸ਼ ਦੇ ਦਲਿਤਾਂ ਨੂੰ ਅਲੱਗ ਥਲੱਗ ਕਰਨਾ ਚਾਹੁੰਦੀ ਆ, ਦੇਸ਼ ਦੇ ਦਲਿਤਾਂ ਤੇ ਹਮਲੇ ਕਰ ਰਹੀ ਆ, ਦੇਸ਼ ਦੇ ਦਲਿਤ ਲੋਕਾਂ ਨੂੰ ਨਿਸ਼ਾਨਾ ਬਣਾ ਰਹੀ ਆ। ਪਰ ਲੇਕਿਨ ਮੈਂ ਬੜਾ ਅਫਸੋਸ ਆ, ਉੱਥੇ ਦੂਜੇ ਪਾਸੇ ਦੇਸ਼ ਦੀ ਕਾਂਗਰਸ ਪਾਰਟੀ ਦੇ leader of the opposition leader of the opposition Rahul Gandhi ji ਚੁੱਪ ਨੇਗੇ ਔਰ ਪੰਜਾਬ ਦੇ ਵੱਡੇ ਵੱਡੇ ਇਹਨਾਂ ਦੇ ਜਿਹੜੇ ਲੋਕ ਨੇ, ਉਹ ਚੁੱਪ ਨੇਗੇ। ਸੋ ਮੇਰਾ ਕਹਿਣ ਦਾ ਭਾਵ ਆ, ਅੱਜ ਕਾਂਗਰਸ ਪਾਰਟੀ ਵੀ ਜਿਹੜੀ ਆ, ਕਾਂਗਰਸ ਪਾਰਟੀ ਜਿਹੜੀ ਆ, ਉਹ ਇਸ ਮਸਲੇ ਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇ ਰਹੀ ਆ। ਚਾਹੀਦਾ ਇਹ ਸੀਗਾ ਕਿ ਇਹ ਚੀਜ਼ ਨੂੰ ਕੰਡੈਮ ਕਰਨਾ ਚਾਹੀਦਾ ਇਹ ਸੀਗਾ। ਜਿਸ ਸੋਸ਼ਲ ਮੀਡੀਆ ਨੇ, ਜਿਸ ਤਥਾਕਥਿਤ ਉਹਨਾਂ ਲੋਕਾਂ ਨੇ ਜਿਹੜੇ IT wing ਵਜੋਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦੇ ਨੇਗੇ, ਉਹਨਾਂ ਨੂੰ ਪਹਿਚਾਣ ਕੇ ਉਹਨਾਂ ਨੂੰ ਸਮਾਂ ਰਹਿੰਦੇ ਜੇ ਸਜ਼ਾ ਦਿੱਤੀ ਹੁੰਦੀ ਤਾਂ ਇਹ ਘਟਨਾ ਨਾ ਵਾਪਰਦੀ। ਸੋ ਮੈਂ ਸਮਝਦਾ ਇਹ ਸੰਵਿਧਾਨ ਦੀ ਆਤਮਾ ਉੱਤੇ ਹਮਲਾ ਗਾ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਬਣਾਏ ਸੰਵਿਧਾਨ ਦੇ ਉੱਤੇ ਹਮਲਾ ਗਾ। ਇਹਦੀ ਮੈਂ ਕਰੜੀ ਨਿੰਦਾ ਕਰਦਾਗਾ। ਸੋ ਮੈਂ ਸਮਝਦਾਗਾ ਉਹਨਾਂ ਲੋਕਾਂ ਦੇ ਖਿਲਾਫ ਉਹਨਾਂ ਲੋਕਾਂ ਦੇ ਖਿਲਾਫ ਜਿਹੜਾ ਐਕਸ਼ਨ ਹੋਣਾ ਚਾਹੀਦਾ ਜਿਨ੍ਹਾਂ ਨੇ ਇਸ ਤਰ੍ਹਾਂ ਦਾ ਨਫ਼ਰਤ ਭਰਿਆ ਮਾਹੌਲ ਬਣਾਉਣ ਦੇ ਅੰਦਰ ਆਪਣੀ ਭੂਮਿਕਾ ਨਿਭਾਈ, ਜਿਨ੍ਹਾਂ ਲੋਕਾਂ ਨੇ ਲੰਬੇ ਸਮੇਂ ਤੇ ਸੋਸ਼ਲ ਮੀਡੀਆ ਤੇ ਗਲਤ ਕਮੈਂਟ ਕਰਕੇ, ਗਲਤ ਤਰੀਕੇ ਦਾ ਪ੍ਰਚਾਰ ਕਰਕੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ, ਮੈਂ ਸਮਝਦਾ, ਉਹਨਾਂ ਦੁਆਰਾ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਕੇ ਬੀ ਆਰ ਗਵਈ ਜੀ ਜਿਹੜੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ, ਉਸ ਅਨੁਸੂਚਿਤ ਜਾਤੀ ਦੇ ਵਿਅਕਤੀ ਨੂੰ ਜਿਹੜਾ ਸ਼ਿਕਾਰ ਬਣਾਇਆ। ਇੱਕ ਪਾਸੇ ਦੇਸ਼ ਭਰ ਦੇ ਅੰਦਰ ਮਹਰਸ਼ੀ ਬਾਲਮੀਕ ਜੀ ਦਾ ਜਨਮ ਦਿਹਾੜਾ, ਮਹਰਸ਼ੀ ਬਾਲਮੀਕ ਜੀ ਦਾ ਪ੍ਰਗਟ ਦਿਹਾੜਾ ਮਨਾਇਆ ਜਾ ਰਿਹਾ ਹੈਗਾ। ਪੂਰੇ ਦੇਸ਼ ਭਰ ਦੇ ਅੰਦਰ ਦਲਿਤ ਲੋਕ, ਗਰੀਬ ਲੋਕ, ਅਨੁਸੂਚਿਤ ਜਾਤੀ ਦੇ ਲੋਕ, ਜਨਜਾਤੀ ਦੇ ਲੋਕ ਇਸ ਪ੍ਰਗਟ ਦਿਵਸ ਨੂੰ ਮਨਾ ਰਹੇ ਨੇ ਔਰ ਦੂਸਰੇ ਪਾਸੇ ਦਲਿਤਾਂ 'ਚ ਪੈਦਾ ਹੋ ਕੇ, ਦਲਿਤਾਂ ਦੇ ਅੰਦਰ ਇੱਕ ਸਿੱਖਿਆ ਹਾਸਲ ਕਰਕੇ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੁਆਰਾ ਦੇ ਸੰਵਿਧਾਨ ਦੁਆਰਾ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਕੇ ਦੇਸ਼ ਦੇ ਸਰਵਉੱਚ ਅਹੁਦੇ ਤੇ ਪਹੁੰਚੇ ਬੀ ਆਰ ਗਵਈ ਸਾਹਿਬ ਨੂੰ ਨਿਸ਼ਾਨਾ ਬਣਾ ਕੇ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਇਹ ਸੰਕੇਤ ਦੇਣਾ ਚਾਹੁੰਦੀ ਆ ਕਿ ਦੇਸ਼ ਭਰ ਦੇ ਅੰਦਰ ਅਸੀਂ ਦਲਿਤਾਂ ਦੇ ਖਿਲਾਫ ਆ।
ਸੋ ਬਿਲਕੁਲ ਆਪਾਂ ਦੇਖਿਆ ਕਿ ਆਮ ਆਦਮੀ ਪਾਰਟੀ ਨੇ ਪੂਰੇ ਪੰਜਾਬ ਹੀ ਨਹੀਂ ਬਲਕਿ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਹਿੱਸਿਆਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਪੁਤਲੇ ਵੀ ਫੂਕੇ, ਪ੍ਰਦਰਸ਼ਨ ਵੀ ਕੀਤੇ। ਸੋ ਜਿਹੜੀ ਐਫ ਆਈ ਆਰ ਦਰਜ ਕੀਤੀ ਹੈ ਉਹ ਵੀ ਇੱਕ ਉਸ ਦਾ ਹਿੱਸਾ ਹੀ ਸਮਝਿਆ ਜਾ ਸਕਦਾ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ Supreme Court ਦੇ CJI ਨੇ ਇੱਕ ਛੋਟੇ ਜਿਹੇ ਘਰ ਤੋਂ, ਇੱਕ ਛੋਟੇ ਜਿਹੇ ਪਰਿਵਾਰ ਤੋਂ, ਇੱਕ ਛੋਟੇ ਜਿਹੇ ਭਾਈਚਾਰੇ ਚੋਂ ਉੱਠ ਕੇ ਇੱਕ ਮੀਲ ਪੱਥਰ ਸਥਾਪਿਤ ਕੀਤਾ ਜੋ ਬਹੁਤੇ ਲੋਕਾਂ ਨੂੰ ਹਜਮ ਨਹੀਂ ਹੋ ਰਿਹਾ। ਸੋ ਉਹਨਾਂ ਦਾ ਕਹਿਣਾ ਕਿ ਸੰਵਿਧਾਨ ਤੇ ਸਮਾਜਿਕ ਸਮਾਨਤਾ ਦਾ ਮੂਲ ਭਾਵਨਾ ਤੇ ਹਮਲਾ ਹੈ। ਸੋ ਇਹ ਕੋਈ ਛੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ। ਸੋ ਬੀਜੇਪੀ ਦੇ IT cell ਦੇ ਉੱਪਰ ਵੀ ਜਿਹੜੇ ਇਲਜ਼ਾਮ ਨੇ ਉਹ ਲਾਏ ਜਾ ਰਹੇ ਨੇ। ਸੋ ਪੰਜਾਬ ਦੇ ਵਿੱਚ ਜਿਹੜੀਆਂ ਐਫ ਆਈ ਆਰ ਦਰਜ ਹੋਈਆਂ ਉਹ ਗੈਰ ਜ਼ਮਾਨਤੀ ਧਾਰਾਵਾਂ ਦੇ ਤਹਿਤ ਐਫ ਆਈ ਆਰ ਦਰਜ ਹੈ, ਕਿਉਂਕਿ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਇਸ ਮਾਮਲੇ ਨੂੰ ਲੈ ਕੇ ਭੱਦੇ ਸ਼ਬਦਾਵਲੀ ਲਿਖ ਰਹੇ ਸੀ, ਅਪਮਾਨਜਨਕ ਟਿੱਪਣੀਆਂ ਲਿਖ ਰਹੇ ਸੀ, ਉਸ ਨੂੰ ਲੈ ਕੇ ਜਿਹੜੇ ਪਰਚੇ ਨੇ ਉਹ ਦਰਜ ਕੀਤੇ ਗਏ ਨੇ। ਸੋ ਬਿਲਕੁਲ ਦੇਖਿਆ ਕਿ ਆਪਾਂ ਬੀਜੇਪੀ ਨੇ ਨਿਖੇਧੀ ਕੀਤੀ ਹੈ, ਪਰ ਉਸ ਨਿਖੇਧੀ ਦੇ ਉੱਪਰ ਵੀ ਆਮ ਆਦਮੀ ਪਾਰਟੀ ਦੇ ਤੰਜ ਕੱਸਦੇ ਨਜ਼ਰ ਆ ਰਿਹਾ। ਸੋ ਉਹਨਾਂ ਨੇ ਕਿਹਾ ਕਿ ਦਲਿਤਾਂ ਦਾ ਅਪਮਾਨ ਹੈ, ਸੰਵਿਧਾਨਕ ਸੰਸਥਾਵਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਇਹ ਸਾਜ਼ਿਸ਼ ਕਿਸੇ ਵੀ ਤਰੀਕੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਾਣਬੁੱਝ ਕੇ CJI ਨੂੰ ਨਿਸ਼ਾਨਾ ਬਣਾਇਆ ਗਿਆ ਤੇ ਆਮ ਆਦਮੀ ਪਾਰਟੀ ਕਹਿੰਦੀ ਹੈ। ਦੂਜੇ ਪਾਸੇ ਇਸ ਮਾਮਲੇ ਨੂੰ ਬਿਹਾਰ ਦੀਆਂ ਚੋਣਾਂ ਕੇ ਦੇਖਿਆ ਜਾ ਰਿਹਾ ਕਿ ਬਿਹਾਰ ਦੇ ਵਿੱਚ ਚੋਣਾਂ, ਉਸ ਨਾਲ ਜੋੜ ਕੇ ਦੇਖਿਆ ਜਾ ਰਿਹਾ। ਕਿਉਂ? ਕਿਉਂਕਿ ਬਿਹਾਰ ਦੇ ਵਿੱਚ ਬਹੁ ਗਿਣਤੀ ਦਲਿਤ ਭਾਈਚਾਰੇ ਦੀਆਂ ਵੋਟਾਂ ਨੇ, ਤਾਂ ਇਸ ਕਰਕੇ ਉਹ ਵੋਟ ਬੈਂਕ ਨੂੰ ਲੈ ਕੇ ਵੀ ਇਹ ਮਾਮਲਾ ਜਿਹੜਾ ਤੁਲ ਫੜਦਾ ਨਜ਼ਰ ਆ ਰਿਹਾ। ਸੋ ਉੱਥੇ ਇਸ ਮਾਮਲੇ ਨੂੰ ਇੱਕ ਵੱਡੇ ਪੱਧਰ ਤੇ ਤੁਲ ਦਿੱਤਾ ਜਾ ਰਿਹਾ। ਬੀਜੇਪੀ ਦੇ ਖਿਲਾਫ ਇੱਕ ਨੈਰੇਟਿਵ ਜਿਹੜਾ ਉਹ ਸਿਰਜਿਆ ਜਾ ਰਿਹਾ। ਕਿਉਂ? ਕਿਉਂਕਿ ਉੱਥੇ ਇਲੈਕਸ਼ਨ ਨੂੰ ਲੈ ਕੇ ਹੈ ਕਿ ਹੋ ਸਕਦਾ ਚੋਣਾਂ ਵਿੱਚ ਇਹ ਵੱਡਾ ਮੁੱਦਾ ਬਣ ਸਕਦਾ। ਪੰਜਾਬ ਦੇ ਵਿੱਚ ਵੀ ਪਰਚੇ ਹੋਏ ਨੇ, ਹੋਰ ਕਈ ਥਾਵਾਂ ਦੇ ਉੱਪਰ ਇਸ ਤੇ ਮਾਮਲੇ ਦਰਜ ਕੀਤੇ ਗਏ ਨੇ। ਸੋ ਕੀ ਇਹ ਇੱਕ ਵੱਡਾ, ਬਹੁਤ ਵੱਡਾ ਮੁੱਦਾ ਬਣ ਕੇ ਸਾਹਮਣੇ ਆ ਸਕਦਾ? ਸੋ ਬਿਲਕੁਲ ਇਸ ਮਾਮਲੇ ਨੂੰ ਲੈ ਕੇ ਬੀਜੇਪੀ ਤੇ ਆਮ ਆਦਮੀ ਪਾਰਟੀ ਦੋਨੋਂ ਧਿਰਾਂ ਸਾਹਮਣੇ ਨਜ਼ਰ ਆ ਰਹੀਆਂ ਨੇ। ਦੋਨੋਂ ਧਿਰਾਂ ਤੋਂ ਬਾਅਦ ਆਮ ਲੋਕਾਂ ਦੀ ਰਾਏ ਕੀ ਹੈ, ਮਾਹਿਰਾਂ ਦੀ ਰਾਏ ਕੀ ਹੈ, ਇਸ ਤੇ ਵੀ ਗੱਲਬਾਤ ਜਾਰੀ ਰਹੇਗੀ। ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.